ਹੈਲੋ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕੁੜਤੀ ਦੀ ਕਟਿੰਗ ਕਰਾਂਗੇ ਤੇ ਕੁੜਤੀ ਦੇ ਉੱਪਰ ਆਪਾਂ ਬੈਨ ਨੈਕ ਲਗਾਉਣਾ ਵਾ ਤੇ ਇਹਦੀ ਆਪਾਂ ਕਟਿੰਗ ਕਰਨੀ ਆ। ਤੇ ਇਹਦਾ ਜਿਹੜਾ ਤੀਰਾ ਵਾ, ਤੀਰਾ ਵੱਧ ਰੱਖਿਆ ਜਾਂਦਾ ਹੈ। ਆਪਾਂ ਦੋਨੋਂ ਅਗਲਾ ਸਾਈਡ ਤੇ ਪਿਛਲੀ ਸਾਈਡ ਆਪਾਂ ਦੋਨੋਂ ਕਟਿੰਗ ਕਰ ਲਈ ਹੋਈ ਸੀ। ਤੇ ਹੁਣ ਆਪਾਂ ਜਿਹੜੀ ਹੈ ਇਹਦੇ ਤੀਰੇ ਦੇ ਨਿਸ਼ਾਨ ਲਗਾਵਾਂਗੇ। ਤੀਰਾ ਆਪਣਾ ਹੈਗਾ ਨਾਰਮਲ, ਆਪਾਂ ਤੀਰਾ ਕਟਿੰਗ ਕਰਦੇ ਹਾਂ 14 ਇੰਚ ਤੇ ਇਹ ਆਪਣਾ ਫੁੱਲ ਬੈਨ ਹੈ। ਫੁੱਲ ਬੈਨ ਦਾ ਆਪਾਂ ਤੀਰਾ ਰੱਖਾਂਗੇ 15 ਇੰਚ, ਤੀਰਾ 1 ਇੰਚ ਵੱਧ ਰੱਖਿਆ ਜਾਂਦਾ ਵਾ। ਤੇ ਇਹਦੇ ਆਪਾਂ ਨਿਸ਼ਾਨ ਲਗਾਵਾਂਗੇ ਹੁਣ। ਤੇ ਆਪਣਾ ਜਿਹੜਾ ਤੀਰਾ ਹੈਗਾ ਸੀ ਆਪਣੇ 14 ਇੰਚ ਸੀ ਤੇ ਆਪਾਂ ਕਰਨਾ 15 ਇੰਚ, ਤੇ 15 ਤੋਂ ਆਪਾਂ 15.5 ਵੀ ਕਰ ਸਕਦੇ ਹਾਂ ਤੇ ਉਹ ਤੁਹਾਡੀ ਚੋਇਸ ਆ। ਤੁਸੀਂ ਥੋੜ੍ਹਾ ਜਿਹਾ ਤੀਰਾ ਤੁਸੀਂ ਵੱਧ ਰੱਖਣਾ ਤੇ ਵੱਧ ਵੀ ਰੱਖ ਸਕਦੇ ਹੋ, ਪਰ ਨਾਰਮਲ ਜਿਹੜਾ ਤੀਰਾ ਹੁੰਦਾ ਹੈ ਆਪਣਾ 1 ਇੰਚ ਵੱਧ ਹੀ ਰੱਖਿਆ ਜਾਂਦਾ ਹੈ। ਤੇ ਆਪਾਂ 7 7.5 ਇੰਚ ਤੇ ਨਿਸ਼ਾਨ ਲਗਾ ਲਿਆ ਹੋਇਆ ਸੀ ਤੇ ਆਪਾਂ ਇਹ ਨਿਸ਼ਾਨ ਆਪਾਂ ਸਿੱਧਾ ਕਰ ਦਿੱਤਾ ਹੈ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਮੋਢੇ ਦੇ ਨਿਸ਼ਾਨ ਲਗਾਵਾਂਗੇ, ਮੋਢਾ ਆਪਾਂ ਰੱਖਣਾ ਹੈ 7.5 ਇੰਚ ਤੇ ਕਟਿੰਗ ਆਪਣਾ 7 ਇੰਚ ਹੀ ਹੋਣਾ, ਕਿਉਂਕਿ ਆਪਾਂ 7.5 ਤੇ ਇਸ ਕਰਕੇ ਨਿਸ਼ਾਨ ਲਗਾਉਂਦੇ ਪਏ ਹਾਂ ਕਿਉਂਕਿ ਅੱਧਾ ਇੰਚ ਆਪਣਾ ਡਾਊਨ ਕਟਿੰਗ ਹੋਣੀ ਹੈ, ਆਪਣੇ ਸ਼ੋਲਡਰ ਡਾਊਨ ਦੀ ਕਟਿੰਗ ਹੋਣੀ ਹੈ, ਇਸ ਕਰਕੇ ਆਪਾਂ 7.5 ਤੇ ਨਿਸ਼ਾਨ ਲਗਾਉਂਦੇ ਪਏ ਹਾਂ। ਜੇ ਆਪਾਂ 7 ਰੱਖ ਦਾਂਗੇ ਫਿਰ ਆਪਣਾ 6.5 ਹੋ ਜਾਣੀ ਤੇ ਫਿਰ ਆਪਣਾ ਮੋਢਾ ਟਾਈਟ ਹੋ ਜਾਣਾ ਹੈ, ਇਸ ਕਰਕੇ ਆਪਾਂ 7.5 ਇੰਚ ਰੱਖਿਆ ਹੋਇਆ ਹੈ। ਤੇ ਹੁਣ ਆਪਾਂ ਚੈਸਟ ਦਾ ਨਿਸ਼ਾਨ ਲਗਾ ਲਾਂਗੇ। ਛਾਤੀ ਆਪਣੀ ਹੈਗੀ ਆ 21.5 ਇੰਚ, 21.5 ਦਾ ਆਪਾਂ ਹਾਫ ਕਰ ਲੈਣਾ ਹੈ। 21.5 ਦਾ ਆਪਾਂ ਹਾਫ ਕਰਕੇ ਨਿਸ਼ਾਨ ਲਗਾ ਲੈਣਾ। 21.5 ਦੀ ਆਪਣੀ ਛਾਤੀ ਆ ਤੇ 21.5 ਦਾ ਆਪਾਂ ਹਾਫ ਕਰ ਲਾਂਗੇ। 10.5 ਤੋਂ ਆਪਾਂ 2 ਪੁਆਇੰਟ ਵੱਧ ਰੱਖਣਾ ਹੈ, ਆਪਾਂ ਦੇ ਨਿਸ਼ਾਨ ਲਗਾ ਲੈਣਾ। ਆਪਾਂ ਬਿਲਕੁਲ 21.5 ਇੰਚ ਦਾ ਆਪਾਂ ਹਾਫ ਕਰਨਾ ਸੀ ਤੇ ਹਾਫ ਕਰਕੇ ਤੇ ਫਿਰ ਆਪਾਂ ਜਿਹੜਾ ਨਿਸ਼ਾਨ ਲਗਾ ਲੈਣੇ ਆ। 10.5 ਤੋਂ 2 ਪੁਆਇੰਟ ਵੱਧ ਆਇਆ ਸੀ ਆਪਣਾ। ਤੇ ਛਾਤੀ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਇਹਦੀ ਕਾਟ ਪਾਉਣੀ ਹੈ ਤੇ ਫਰੰਟ ਦੀ ਕਾਟ ਆਪਾਂ 1 ਇੰਚ ਦੀ ਪਾਉਣੀ ਹੈ ਤੇ ਬੈਕ ਦੀ ਆਪਾਂ 2 ਇੰਚ ਦੀ ਕਾਟ ਪਾਉਣੀ ਆ। ਤੇ ਇਹ ਕਾਟ ਆਪਾਂ ਜ਼ਿਆਦਾ ਨਹੀਂ ਪਾਉਣੀ, ਕਿਉਂਕਿ ਆਪਾਂ ਇਹਦੀ ਕਾਟ ਜ਼ਿਆਦਾ ਤਾਂ ਨਹੀਂ ਪਾਉਣੀ ਕਿਉਂਕਿ ਆਪਣਾ ਜਿਹੜਾ ਹੈਗਾ ਵਾ ਇਹ ਆਪਣਾ ਬੈਨ ਨੈਕ ਆ ਤੇ ਇਹਦੀ ਕਾਟ ਆਪਾਂ ਜ਼ਿਆਦਾ ਨਹੀਂ ਪਾਉਣੀ। ਆਪਾਂ ਜੇ ਜ਼ਿਆਦਾ ਕਾਟ ਪਾ ਦਾਂਗੇ ਤੇ ਆਪਣੇ ਜਿਹੜੇ ਸ਼ੋਲਡਰ ਤੋਂ ਆਪਣੀ ਖਿੱਚ ਪੈਣ ਲੱਗ ਪਏਗੀ। ਤੇ ਇਹਦੀ ਕਾਟ ਆਪਾਂ ਨਾਰਮਲ ਹੀ ਕਾਟ ਪਾਉਣੀ ਆ। ਫਰੰਟ ਦੀ ਆਪਾਂ 1 ਇੰਚ ਪਾਉਣੀ ਆ ਤੇ ਬੈਕ ਦੀ ਆਪਾਂ 2 ਇੰਚ ਕਾਟ ਪਾਈ ਹੋਈ ਆ। ਤੇ ਇਸ ਤੋਂ ਬਾਅਦ ਆਪਾਂ ਜਿਹੜੇ ਗਲੇ ਦਾ ਨਿਸ਼ਾਨ ਲਗਾਵਾਂਗੇ, ਗਲੇ ਦੀ ਜਿਹੜੀ ਚੌੜਾਈ ਰੱਖਣੀ ਆਪਾਂ 3 ਇੰਚ ਗਲੇ ਦੀ ਚੌੜਾਈ ਰੱਖਾਂਗੇ। ਜਿੰਨੀ ਆਪਾਂ ਨਾਰਮਲ ਰੱਖਦੇ ਚੌੜਾਈ ਓਨੀ ਹੀ ਰੱਖ ਲੈਣੀ ਆਪਾਂ। 3 ਇੰਚ ਆਪਾਂ ਗਲੇ ਦੀ ਚੌੜਾਈ ਰੱਖੀ ਹੋਈ ਆ। ਤੁਸੀਂ ਜੇ ਤੁਹਾਡਾ ਹੈਵੀ ਨਾਪ ਹੈ, ਜਿਸ ਤਰ੍ਹਾਂ ਆਪਣੀ ਚੈਸਟ ਹੈਗੀ ਆ 24, 25, 26, ਤੇ ਤੁਸੀਂ ਇਹਦਾ ਜਿਹੜਾ ਤੀਰਾ ਇਹਦਾ ਰੱਖਣਾ ਵਾ, ਜਿਹੜਾ ਗਲੇ ਦੀ ਚੌੜਾਈ ਆ, ਉਹ ਤੁਸੀਂ 3.5 ਇੰਚ ਰੱਖ ਸਕਦੇ ਹੋ। ਜੇ ਨਾਰਮਲ ਸਾਈਜ਼ ਹੈ, ਜਿਸ ਤਰ੍ਹਾਂ ਮਤਲਬ ਕਿ 20 ਛਾਤੀ ਹੈ, 21 ਆ, ਤੇ ਤੁਸੀਂ ਇਹਦਾ ਜਿਹੜਾ 3 ਇੰਚ ਰੱਖ ਸਕਦੇ ਹੋ। ਤੇ ਇਹਦੀ ਜਿਹੜੀ ਆਪਾਂ ਲੰਬਾਈ ਆ, ਆਪਾਂ ਜਿਹੜਾ ਗਲਾ ਕਟਿੰਗ ਕਰਨੀ, ਉਹ ਵੀ ਆਪਾਂ 3.5 ਇੰਚ ਹੀ ਰੱਖਿਆ ਹੋਇਆ ਵਾ। ਆਪਾਂ 3.5 ਇੰਚ ਰੱਖਿਆ ਹੋਇਆ ਤੇ ਉੱਪਰੋਂ ਜਿਹੜਾ ਆਪਾਂ ਉਹ 3 ਇੰਚ ਰੱਖਿਆ ਹੋਇਆ। ਤੇ ਇਹਨੂੰ ਆਪਾਂ ਆਪਸ ਦੇ ਨਾਲ ਇੱਕ ਬਾਕਸ ਬਣਾ ਲੈਣਾ, ਲਾਈਨ ਨੂੰ ਆਪਸ ਦੇ ਨਾਲ ਮਿਲਾ ਕੇ, ਤੇ ਇੱਥੋਂ ਆਪਾਂ ਹੌਲੀ ਹੌਲੀ ਗਲਾਈ ਕਰਕੇ ਆਪਾਂ ਗੋਲ ਗਲਾਈ ਦੇ ਦੇਣੀ ਆ।
ਤੇ ਗੋਲਾਈ ਦੇਣ ਤੋਂ ਬਾਅਦ ਆਪਾਂ ਜਿਹੜੀ ਇਹਦੀ ਕਟਿੰਗ ਕਰਨੀ ਆ ਤੇ ਆਪਾਂ ਜਿਹੜੀ ਬੈਕ ਦੇ ਵੀ ਨਿਸ਼ਾਨ ਲਗਾ ਲੈਣੇ ਇਸ ਤਰੀਕੇ ਨਾਲ ਹੀ, ਤੇ ਬੈਕ ਤੇ ਆਪਾਂ ਗੋਲਾਈ ਦੇਣੀ ਆ। ਤੇ ਬੈਕ ਤੇ ਆਪਾਂ ਗੋਲਾਈ ਜ਼ਿਆਦਾ ਨਹੀਂ ਦੇਣੀ, ਆਪਾਂ 0.75 ਇੰਚ ਦੀ ਆਪਾਂ ਜਿਹੜੀ ਗੋਲਾਈ ਉਹ ਦੇਣੀ ਆ। ਤੇ ਇਹਦੀ ਵੀ ਆਪਾਂ ਜਿਹੜੀ ਚੌੜਾਈ ਰੱਖਣੀ ਆ ਉਹ ਆਪਾਂ 3 ਇੰਚ ਰੱਖਣੀ ਆ। ਤੁਸੀਂ ਚਾਹੋ ਤੇ ਜਿਹੜੀ ਬੈਕ ਦੀ ਆ 1 ਇੰਚ ਦੀ ਵੀ ਕਾਟ ਪਾ ਸਕਦੇ ਹੋ, ਪਰ ਆਪਾਂ 0.75 ਇੰਚ ਦੀ ਕਾਟ ਪਾਉਂਦੇ ਪਏ ਆ ਬੈਕ ਸਾਈਡ ਤੇ। ਤੇ 0.75 ਇੰਚ ਤੇ ਨਿਸ਼ਾਨ ਲਗਾ ਲਾਂਗੇ। ਅੱਧੇ ਇੰਚ ਤੋਂ ਆਪਾਂ 2 ਪੁਆਇੰਟ ਵੱਧ ਨਿਸ਼ਾਨ ਲਗਾ ਲਿਆ ਹੋਇਆ ਸੀ। ਤੇ ਆਪਾਂ ਇਹ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਲੈਣਾ, ਆਪਾਂ ਗੋਲਾਈ ਦੇ ਵਿੱਚ ਸ਼ੇਪ ਦੇ ਦੇਣੀ ਹੈ ਇਹਦੀ। ਤੇ ਇਸ ਤੋਂ ਬਾਅਦ ਆਪਾਂ ਜਿਹੜੇ ਨਿਸ਼ਾਨ ਲਗਾ ਲਏ ਹੋਏ ਸੀ, 0.75 ਇੰਚ ਦਾ ਆਪਾਂ ਨਿਸ਼ਾਨ ਲਗਾ ਲਿਆ ਬੈਕ ਸਾਈਡ ਦਾ। ਚੌੜਾਈ ਆਪਾਂ ਸੇਮ 3 ਇੰਚ ਦੀ ਹੀ ਰੱਖੀ ਹੋਈ ਆ। ਤੇ ਇਸ ਤੋਂ ਬਾਅਦ ਆਪਾਂ ਜਿਹੜੀ ਇਹਦੀ ਕਟਿੰਗ ਕਰਾਂਗੇ। ਤੇ ਆਪਾਂ ਜਿਹੜੇ ਤੀਰੇ ਦੇ ਨਿਸ਼ਾਨ ਲਗਾਏ ਸੀ ਆਪਾਂ ਉਹਦੀ ਵੀ ਕਟਿੰਗ ਕਰਨੀ ਆ। ਆਪਾਂ ਨਿਸ਼ਾਨ ਦੇ ਉੱਪਰ ਹੀ ਬਿਲਕੁਲ ਆਪਾਂ ਕਟਿੰਗ ਕਰਨੀ ਆ। ਤੇ ਸਭ ਤੋਂ ਪਹਿਲਾਂ ਤੇ ਆਪਾਂ ਜਿਹੜੇ ਫਰੰਟ ਤੇ ਬੈਕ ਪੱਲੇ ਦੀ ਆਪਾਂ ਇਕੱਠੀ ਕਟਿੰਗ ਕਰ ਲਾਂਗੇ। ਜਿਹੜੀ ਆਪਾਂ 2 ਇੰਚ ਦੀ ਕਾਟ ਪਾਈ ਸੀ, ਆਪਾਂ ਦੋਨੋਂ ਪੱਲਿਆਂ ਦੀ ਇਕੱਠੀ ਕਟਿੰਗ ਕਰ ਲੈਣੀ ਆ। ਤੇ ਕਟਿੰਗ ਆਪਾਂ ਕਰ ਲਈ ਹੋਈ ਆ। ਤੇ ਹੁਣ ਆਪਾਂ ਜਿਹੜੇ ਇੱਕ ਪੱਲੇ ਨੂੰ ਆਪਾਂ ਉੱਪਰਲੀ ਸਾਈਡ ਰੱਖ ਲਾਂਗੇ, ਫਰੰਟ ਵਾਲੇ ਨੂੰ। ਆਪਾਂ ਬੈਕ ਪੱਲੇ ਦੇ ਜਿਹੜਾ ਆਪਾਂ ਗਲੇ ਦੀ ਕਟਿੰਗ ਕੀਤੀ ਸੀ, ਨਿਸ਼ਾਨ ਲਗਾਏ ਸੀ, ਆਪਾਂ ਉਹਦੀ ਕਟਿੰਗ ਕਰ ਲਾਂਗੇ। ਤੇ ਨਿਸ਼ਾਨ ਦੇ ਉੱਪਰ ਆਪਾਂ ਕਟਿੰਗ ਕਰ ਲਈ ਹੋਈ ਆ। ਤੇ ਇਸ ਤੋਂ ਬਾਅਦ ਆਪਾਂ ਬੈਕ ਪੱਲੇ ਨੂੰ ਵਿੱਚੋਂ ਕੱਢ ਦਾਂਗੇ। ਤੇ ਹੁਣ ਆਪਾਂ ਫਰੰਟ ਪੱਲੇ ਦੀ ਕਟਿੰਗ ਕਰਾਂਗੇ। ਆਪਾਂ ਫਰੰਟ ਜਿਹੜੀ ਕਾਟ ਪਾਈ ਸੀ ਉਹਦੀ ਕਟਿੰਗ ਵੀ ਕਰਨੀ ਆ, ਆਪਾਂ ਜਿਹੜੇ ਗਲੇ ਦੀ ਕਟਿੰਗ ਕਰਨੀ ਆ ਉਹ ਵੀ ਆਪਾਂ ਕਰਨੀ, ਜਿਹੜੇ ਆਪਾਂ ਨਿਸ਼ਾਨ ਲਗਾਏ ਸੀ। ਸਭ ਤੋਂ ਪਹਿਲਾਂ ਤਾਂ ਆਪਾਂ ਮੋਢੇ ਵਾਲੀ ਕਟਿੰਗ ਕਰ ਲਾਂਗੇ। ਜਿਹੜੀ ਆਪਾਂ ਕਾਟ ਪਾਈ ਸੀ, 1 ਇੰਚ ਦੀ ਆਪਾਂ ਕਾਟ ਪਾਈ ਸੀ, ਇਹਦੀ ਆਪਾਂ ਕਟਿੰਗ ਕਰ ਲਾਂਗੇ। ਤੇ ਕਟਿੰਗ ਆਪਾਂ ਕਰ ਲਈ ਹੋਈ ਆ। ਤੇ ਹੁਣ ਆਪਾਂ ਜਿਹੜੀ ਇਹਦੀ ਗੋਲਾਈ, ਜਿਹੜਾ ਗਲੇ ਦੀ ਗੋਲਾਈ ਦਿੱਤੀ ਸੀ, ਆਪਾਂ ਉਹਦੀ ਕਟਿੰਗ ਕਰਾਂਗੇ। ਜਿਸ ਤਰ੍ਹਾਂ ਆਪਾਂ ਨਿਸ਼ਾਨ ਲਗਾਏ ਸੀ ਇਹਦੇ ਉੱਪਰ ਉੱਪਰ ਹੀ ਆਪਾਂ ਜਿਹੜੀ ਕਟਿੰਗ ਆ ਉਹ ਕਰਨੀ ਆ। ਤੇ ਜਿਹੜਾ ਇਹ ਗਲਾ ਰੱਖਿਆ ਜਾਂਦਾ, ਤੁਸੀਂ ਜ਼ਿਆਦਾ ਡੀਪ ਨਹੀਂ ਕਰਨਾ ਗਲਾ, ਕਿਉਂਕਿ ਨੀਚੇ ਆਪਾਂ ਪੱਟੀ ਲਗਾਉਣੀ ਹੈ। ਪੱਟੀ ਲਗਾਉਣ ਵੇਲੇ ਆਪਾਂ ਜਿਹੜਾ ਗਲਾ ਵਾ ਇਹਦੀ ਆਪਾਂ 3 ਇੰਚ ਜਾਂ ਆਪਾਂ 3.5 ਇੰਚ ਕਟਿੰਗ ਕਰਨੀ ਹੁੰਦੀ ਹੈ। ਇਸ ਤੋਂ ਵੱਧ ਆਪਾਂ ਕਟਿੰਗ ਨਹੀਂ ਕਰਨੀ ਹੁੰਦੀ। ਤੇ ਹੁਣ ਆਪਾਂ ਇਸ ਤੋਂ ਬਾਅਦ ਜਿਹੜੇ ਆਪਾਂ ਪੱਟੀ ਲਗਾਉਣੀ ਆ ਨੀਚੇ, ਤੇ ਪੱਟੀ ਦੀ ਜਿਹੜੀ ਆਪਾਂ ਲੰਬਾਈ ਉਹ ਆਪਾਂ 7 ਇੰਚ ਹੀ ਰੱਖਾਂਗੇ। ਤੁਸੀਂ ਚਾਹੋ ਤੇ ਵੱਧ ਵੀ ਕਰ ਸਕਦੇ ਹੋ, ਘੱਟ ਵੀ ਕਰ ਸਕਦੇ ਹੋ, ਪਰ ਆਪਾਂ 7 ਇੰਚ ਦੀ ਰੱਖਾਂਗੇ। ਮੀਡੀਅਮ ਜਿਹੜੀ ਆਪਣੇ ਸਾਈਜ਼ ਦੇ ਵਿੱਚ ਹੁੰਦਾ, ਆਪਾਂ 7 ਇੰਚ ਹੀ ਰੱਖੀ ਜਾਂਦੀ ਆ। ਤੇ ਤੁਹਾਨੂੰ ਗਲੇ ਵੇਅਰ ਕਰਨ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ। ਤੁਸੀਂ ਜਾਂ ਤੁਹਾਡਾ ਹੈਵੀ ਸਾਈਜ਼ ਜਾਂ ਪਤਲਾ ਸਾਈਜ਼ ਆ, ਤੁਸੀਂ 7 ਇੰਚ ਰੱਖ ਸਕਦੇ ਹੋ। ਤੇ 7 ਇੰਚ ਤੇ ਆਪਾਂ ਨਿਸ਼ਾਨ ਲਗਾ ਲਿਆ ਹੋਇਆ ਸੀ। ਤੇ ਹੁਣ ਆਪਾਂ ਜਿਹੜੀ ਪੱਟੀ ਵਗੈਰਾ ਵਾ ਉਹ ਆਪਾਂ ਇੱਥੇ ਹੀ ਲਗਾਉਣੀ ਆ, ਉਹ ਤੁਹਾਨੂੰ ਆਪਾਂ ਸਟਿਚ ਕਰਕੇ ਦੱਸਾਂਗੇ ਕਿਵੇਂ ਕਰਨੀ ਆਪਾਂ। ਤੇ ਇਸ ਤੋਂ ਬਾਅਦ ਜਿਹੜੇ ਆਪਾਂ ਨਿਸ਼ਾਨ ਲਗਾਏ ਸੀ ਇੱਥੇ ਹੁਣ ਆਪਾਂ ਪਲੇਟਸ ਦੇ ਨਿਸ਼ਾਨ ਲਗਾ ਲਾਂਗੇ।
ਤੇ ਆਪਾਂ ਜਿਹੜੇ ਆ ਪਹਿਲਾਂ ਆਪਾਂ ਜਿਹੜੇ ਇਹਦੇ ਸ਼ੋਲਡਰ ਡਾਊਨ ਦੀ ਕਟਿੰਗ ਕਰਨੀ ਹੈ ਆਪਾਂ। ਤੇ ਜਿਹੜੀ ਆਪਾਂ ਸ਼ੋਲਡਰ ਡਾਊਨ ਕਰਨਾ ਹੈ, ਉਹ ਆਪਾਂ ਅੱਧਾ ਇੰਚ ਹੀ ਕਰਨਾ ਹੈ, ਜ਼ਿਆਦਾ ਆਪਾਂ ਨਹੀਂ ਕਰਨਾ। ਆਪਾਂ ਨਿਸ਼ਾਨ ਲਗਾ ਲਏ ਹੋਏ ਸੀ ਫਰੰਟ ਪੱਲੇ ਦੇ ਤੇ ਬੈਕ ਪੱਲੇ ਦੇ, ਆਪਾਂ ਦੋਨੋਂ ਨਿਸ਼ਾਨ ਲਗਾ ਲਏ ਹੋਏ ਸੀ। ਆਪਾਂ ਇੱਥੋਂ ਇਹਦੀ ਕਟਿੰਗ ਕਰ ਦੇਣੀ ਆ। ਕਟਿੰਗ ਆਪਾਂ ਜਿਹੜੀ ਕਰਨੀ, ਬਿਲਕੁਲ ਆਪਾਂ ਗਲੇ ਦੀ ਤਿਰਛੀ ਹੀ ਕਟਿੰਗ ਕਰਨੀ ਹੈ ਆਪਾਂ। ਤੇ ਕਟਿੰਗ ਆਪਾਂ ਕਰ ਲਈ ਹੋਈ ਸੀ ਆਪਾਂ। ਤੇ ਜਿਹੜੇ ਆਪਣੇ ਚਾਰੇ ਪੀਸ ਦੇ ਜਿਹੜੇ ਆਪਣੇ ਕਾਤਰ ਸੀ, ਉਹ ਲਾ ਲਏ ਹੋਏ ਸੀ ਆਪਾਂ। ਤੇ ਇਸ ਤੋਂ ਬਾਅਦ ਜਿਹੜਾ ਆਪਾਂ ਹੁਣ ਇਹਦੇ ਨਿਸ਼ਾਨ ਲਗਾਵਾਂਗੇ, ਪਲੇਟਸ ਦੇ ਨਿਸ਼ਾਨ ਲਗਾਵਾਂਗੇ ਆਪਾਂ। ਤੇ ਜਿਹੜੇ ਆਪਣੇ ਪਲੇਟਸ ਆ, ਉਹ ਆਪਣਾ 12.5 ਇੰਚ ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਆਪਣਾ ਹੈਵੀ ਸਾਈਜ਼ ਸੀ, ਇਸ ਕਰਕੇ ਆਪਾਂ ਜਿਹੜੇ ਪਲੇਟਸ ਦੇ ਨਿਸ਼ਾਨ ਆ, ਉਹ ਆਪਾਂ 12.5 ਤੇ ਲਗਾਵਾਂਗੇ। ਤੇ ਜਿਹੜਾ ਆਪਣਾ ਹੈਵੀ ਸਾਈਜ਼ ਆ, ਹੈਵੀ ਸਾਈਜ਼ ਤੇ ਜਿਹੜੇ ਆਪਣੇ ਪਲੇਟ ਤਿਆਰ ਰੱਖੇ ਜਾਂਦੇ, ਉਹ ਆਪਣੇ 11.5 ਤੇ ਤਿਆਰ ਰੱਖੇ ਜਾਂਦੇ ਆ। ਤੇ ਆਪਾਂ 12.5 ਤੇ ਨਿਸ਼ਾਨ ਲਗਾ ਲਾਂਗੇ, ਕਿਉਂਕਿ ਅੱਧਾ ਇੰਚ ਆਪਣਾ ਸ਼ੋਲਡਰ ਦੀ ਸਿਲਾਈ ਦੇ ਵਿੱਚ ਚੱਲ ਜਾਣਾ, ਅੱਧੇ ਇੰਚ ਤੋਂ ਥੋੜ੍ਹਾ ਆਪਣਾ ਵੱਧ ਚੱਲ ਜਾਣਾ ਹੈ। ਤੇ ਇਸ ਕਰਕੇ ਆਪਾਂ 12.5 ਇੰਚ ਤੇ ਨਿਸ਼ਾਨ ਲਗਾਉਣੇ ਆ। ਤੇ ਜਿਹੜੀ ਆਪਾਂ ਇਹਦੀ ਚੌੜਾਈ ਆ, ਉਹ ਆਪਾਂ 4 ਇੰਚ ਰੱਖਣੀ ਆ। ਜੇ ਆਪਣਾ ਪਤਲਾ ਨਾਪ ਆ, ਤੁਸੀਂ 3.5 ਇੰਚ ਰੱਖ ਸਕਦੇ ਹੋ, ਜੇ ਜ਼ਿਆਦਾ ਹੈਵੀ ਆ ਤੁਸੀਂ 4.25 ਵੀ ਰੱਖ ਸਕਦੇ ਹੋ। ਪਰ ਆਪਾਂ ਜਿਹੜਾ ਨਾਰਮਲ ਸਾਈਜ਼ ਹੈ, ਨਾ ਆਪਣਾ ਜ਼ਿਆਦਾ ਹੈਵੀ ਹੈ ਤੇ ਨਾ ਹੀ ਆਪਣਾ ਜ਼ਿਆਦਾ ਪਤਲਾ ਹੈ, ਤੇ ਆਪਣਾ ਮੀਡੀਅਮ ਸਾਈਜ਼ ਦੇ ਵਿੱਚ, ਇਸ ਕਰਕੇ ਆਪਾਂ ਜਿਹੜੀ ਇਹਦੀ ਚੌੜਾਈ ਆ, ਉਹ ਆਪਾਂ 4 ਇੰਚ ਦੀ ਰੱਖੀ ਹੋਈ ਹੈ। ਤੇ ਹੁਣ ਆਪਾਂ ਇਹ ਨਿਸ਼ਾਨਾਂ ਨੂੰ ਆਪਾਂ ਆਪਸ ਦੇ ਨਾਲ ਮਿਲਾ ਦਾਂਗੇ। ਤੇ ਆਪਾਂ ਪਲੇਟਸ ਦੇ ਨਿਸ਼ਾਨ ਲਗਾ ਲਏ ਹੋਏ, ਦੂਸਰੀ ਸਾਈਡ ਤੇ ਆਪਾਂ ਸੇਮ ਇਸ ਤਰੀਕੇ ਨਾਲ ਹੀ ਨਿਸ਼ਾਨ ਲਗਾਉਣੇ ਆ। ਤੇ ਆਪਾਂ ਜਿਹੜੀ ਇਹਦੀ ਲੰਬਾਈ ਆ, ਉਹ ਵੀ ਆਪਾਂ 12.5 ਇੰਚ ਦੀ ਹੀ ਰੱਖਣੀ ਆ। ਆਪਾਂ ਪਲੇਟਸ ਦੇ ਜਿਹੜੇ ਨਿਸ਼ਾਨ ਆ, ਉਹ ਆਪਾਂ ਬਿਲਕੁਲ ਸਹੀ ਲਗਾਉਣੇ ਆ, ਜਿੰਨੇ ਆਪਾਂ ਉਸ ਸਾਈਡ ਤੇ ਲਗਾਏ ਸੀ ਉਹੀ ਆਪਾਂ ਸੇਮ ਇਸ ਸਾਈਡ ਤੇ ਲਗਾਉਣੇ। ਚੌੜਾਈ ਵੀ ਆਪਾਂ ਸੇਮ ਰੱਖਣੀ ਆ। ਚੌੜਾਈ ਵੀ ਆਪਾਂ 4 ਇੰਚ ਰੱਖੀ ਹੋਈ ਆ ਤੇ ਜਿਹੜੀ ਆਪਾਂ ਇਹਦੀ ਪਲੇਟਸ ਦੀ ਲੰਬਾਈ ਸੀ, ਉਹ ਆਪਾਂ 7 ਇੰਚ ਰੱਖੀ ਹੋਈ ਆ। ਤੇ ਜਿਹੜੀ ਆਪਾਂ ਇਹਦੀ ਚੌੜਾਈ ਰੱਖਣੀ ਸੀ, ਉਹ ਆਪਾਂ 4 ਇੰਚ ਦੀ ਰੱਖੀ ਹੋਈ ਆ। ਤੇ ਇਹ ਵੀ ਨਿਸ਼ਾਨਾਂ ਨੂੰ ਆਪਾਂ ਆਪਸ ਦੇ ਨਾਲ ਮਿਲਾ ਦਾਂਗੇ। ਤੇ ਜਿਹੜੇ ਆਪਾਂ ਪਲੇਟਸ ਦੇ ਨਿਸ਼ਾਨ ਆ, ਉਹ ਆਪਾਂ ਲਗਾ ਲਏ ਹੋਏ ਆ। ਤੇ ਜਿਹੜੀ ਆਪਣੀ ਕੁੜਤੀ ਦੀ ਕਟਿੰਗ ਪ੍ਰੋਪਰ ਆਪਣੀ ਹੋ ਗਈ ਹੋਈ ਆ। ਤੇ ਹੁਣ ਆਪਾਂ ਜਿਹੜੀ ਬੈਨ ਨੈਕ ਦੀ ਵੀਡੀਓ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਵਿੱਚ ਆਪਾਂ ਸ਼ੇਅਰ ਕਰਾਂਗੇ ਕਿ ਆਪਾਂ ਬੈਨ ਨੈਕ ਦੀ ਕਟਿੰਗ ਕਿਵੇਂ ਕਰਦੇ ਆ ਤੇ ਕਿਵੇਂ ਆਪਾਂ ਇਹਨੂੰ ਅਟੈਚ ਕਰਦੇ ਆ। ਤੇ ਹੁਣ ਆਪਾਂ ਜਿਹੜੀ ਇਹਦੀ ਪੱਟੀ ਦੀ ਕਟਿੰਗ ਕਰ ਲਾਂਗੇ। ਤੇ ਜਿਹੜੀ ਆਪਾਂ ਪੱਟੀ ਰੱਖੀ ਹੋਈ ਆ, ਉਹ ਆਪਾਂ 8 ਇੰਚ ਰੱਖੀ ਹੋਈ ਆ। ਲੰਬਾਈ ਇਹਦੀ ਆਪਾਂ 8 ਇੰਚ ਰੱਖੀ ਹੋਈ ਆ, ਕਿਉਂਕਿ ਆਪਣੀ 7 ਇੰਚ ਦੀ ਆਪਾਂ ਪੱਟੀ ਲਗਾਉਣੀ ਆ ਤੇ 1 ਇੰਚ ਆਪਾਂ ਵੱਧ ਰੱਖੀ ਹੋਈ ਹੈ, ਕਿਉਂਕਿ 1 ਇੰਚ ਆਪਣੀ ਨੀਚੇ ਵਾਲੀ ਸਾਈਡ ਤੇ ਆਪਾਂ ਲਗਾਉਣੀ ਆ, ਇਸ ਕਰਕੇ ਆਪਾਂ 8 ਇੰਚ ਦੀ ਆਪਾਂ ਕਟਿੰਗ ਕੀਤੀ ਹੋਈ ਆ। ਤੇ 7 ਇੰਚ ਆਪਣੀ ਪੂਰੀ ਪ੍ਰੋਪਰ ਆਪਾਂ ਜਿੱਥੇ ਤੱਕ ਸੀਨ ਲਗਾਉਣੀ ਆ, ਉੱਥੇ ਤੱਕ ਆਪਾਂ 7 ਇੰਚ ਰੱਖੀ ਹੋਈ ਆ। ਤੇ ਬਾਹਰਲੀ ਸਾਈਡ ਤੇ ਆਪਾਂ 1 ਇੰਚ ਦੀ ਰੱਖੀ ਹੋਈ ਆ। ਬਾਹਰਲੀ ਸਾਈਡ ਤੇ ਆਪਾਂ 1-1 ਇੰਚ ਦਾ ਕੱਪੜਾ ਰੱਖਿਆ ਹੋਇਆ ਹੈ। ਤੇ ਸੈਂਟਰ ਦੇ ਵਿੱਚ ਆਪਾਂ ਦੋ ਦੋ ਸੂਤ ਦੇ ਫੋਲਡਿੰਗ ਕਰਕੇ ਤੇ ਆਪਾਂ ਇਹਦੇ ਕੱਪੜੇ ਨੂੰ ਕਟਿੰਗ ਕਰ ਦਿੱਤਾ ਸੀ ਆਪਾਂ ਟਿਕਣ ਨੂੰ।
ਤੇ ਹੁਣ ਆਪਾਂ ਜਿਹੜਾ ਟਿਕਨ ਨੂੰ ਆਪਾਂ ਪੇਸਟਿੰਗ ਕਰ ਲੈਣਾ ਹੈ। ਇਹ ਆਪਣਾ ਪੇਸਟਿੰਗ ਵਾਲਾ ਟਿਕਣ ਹੈ ਤੇ ਆਪਾਂ ਪੇਸਟਿੰਗ ਵਾਲੀ ਸਾਈਡ ਨੀਚੇ ਰੱਖ ਕੇ ਇਹਨੂੰ ਆਪਾਂ ਪ੍ਰੈਸ ਦੇ ਨਾਲ ਇਹਨੂੰ ਸੈੱਟ ਕਰ ਲਾਂਗੇ। ਤੇ ਆਪਾਂ ਪੇਸਟਿੰਗ ਕਰ ਲਿਆ ਹੋਇਆ ਸੀ ਤੇ ਹੁਣ ਆਪਾਂ ਕੱਪੜੇ ਦੇ ਇਹਨੂੰ ਅਟੈਚ ਕਰਦੇ। ਕੁੜਤੀ ਦਾ ਵੀ ਆਪਾਂ ਸੈਂਟਰ ਕਰ ਲਿਆ ਹੋਇਆ ਸੀ। ਹੁਣ ਆਪਾਂ ਨੂੰ ਸੈਂਟਰ ਦੇ ਨਾਲ ਸੈਂਟਰ ਮਿਲਾਉਂਦੇ ਹੋਏ ਤੇ ਆਪਾਂ ਇਹਦੀ ਸਿਲਾਈ ਲਗਾ ਲਾਂਗੇ। ਤੇ ਆਪਾਂ ਸੈਂਟਰ ਵਿੱਚ ਸਿਲਾਈ ਲਗਾ ਕੇ ਤੇ ਬਾਹਰ ਵਾਲੀ ਸਾਈਡ ਤੇ ਆਪਾਂ ਚੌਰਸ ਸਿਲਾਈ ਲਗਾ ਕੇ ਤੇ ਆਪਾਂ ਇਹਦੀ ਕਟਿੰਗ ਕਰ ਲਈ ਹੋਈ ਸੀ। ਬਾਅਦ ਵਿੱਚ ਆਪਾਂ ਇਹਨੂੰ ਅੰਦਰਲੀ ਸਾਈਡ ਟਰਨ ਕਰ ਦਿੱਤਾ ਸੀ। ਤੇ ਇਸ ਤੋਂ ਬਾਅਦ ਆਪਾਂ ਜਿਹੜੇ ਇਹਦੇ ਲੂਪ ਡੋਰੀ ਆਪਾਂ ਅਟੈਚ ਕਰਨੀ ਹੈ, ਆਪਾਂ ਲੂਪ ਡੋਰੀ ਬਣਾ ਕੇ ਤੇ ਫਿਰ ਆਪਾਂ ਇਹਦੇ ਨਾਲ ਅਟੈਚ ਕਰਨੀ ਹੈ ਤੇ ਬਟਨ ਲਗਾਉਣੇ ਆ ਤੇ ਫਿਰ ਆਪਾਂ ਬੈਨ ਨੈਕ ਬਣਾਉਣਾ ਹੈ ਤੇ ਉਹ ਤੁਹਾਡੇ ਨਾਲ ਮੈਂ ਨੈਕਸਟ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।